ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਵੇਰ ਦਾ 8:30 ਵਜੇ ਨੇ, 8:45 ਜੀ। ਤੇ ਅੱਜ ਬੱਚਿਆਂ ਨੂੰ ਛੁੱਟੀ ਹੈ, ਬੱਚਿਆਂ ਦੀ ਛੁੱਟੀ ਦਾ ਲਾਹਾ ਲੈਂਦੇ ਹਾਂ ਤੇ ਕੱਢਦੇ ਹਾਂ ਅੰਦਰੋਂ ਕਬਾੜ ਸਬਾੜ ਸਾਰਾ ਧੋਣੇ ਅੱਜ। ਤੇ ਸਵੇਰੇ ਮੱਝਾਂ ਮੁੱਝਾਂ ਦਾ ਕੰਮ ਨਿਬੇੜ ਕੇ ਹੁਣ ਵਿਹਲੇ ਹੋਇਆਂਗੇ ਤੇ ਹੁਣ ਨਾਲੇ ਮੱਝਾਂ ਨਹਾ ਲਈਆਂ, ਮੱਝਾਂ ਨੂੰ ਬਾਹਰੇ ਕੱਢ ਕੇ ਆਪਾਂ ਚਲਾਉਂਦੇ ਹਾਂ ਕੰਮ ਹੁਣ ਕਮਰੇ 'ਚ ਬਾਹਰਲੇ ਘਰ ਦੀ ਸਾਫ਼ ਸਫਾਈ ਦਾ। ਕਿਉਂ ਜੀ 130 40 ਬੋਰੀਆਂ ਸਿੱਟੀਆਂ ਨੇ ਜੂਰੇ ਦੀਆਂ, ਵਿਹਲੀਆਂ ਹੋ ਗਈਆਂ, 125 ਬੋਰੀ ਧੋ ਕੇ ਮੰਮੀ ਨੂੰ ਆਖਿਆ ਜਾਂ ਤਾਂ ਮੈਂ ਇਹਨਾਂ ਨੂੰ ਵੇਚ ਦੇ। ਉਸ ਬੀਬੀ ਕਹਿੰਦੀ ਮੈਂ ਭਾਈ ਪੱਲੀਆਂ ਬਣਾਊਂ, ਇੱਕ ਪੱਲੜ ਬਣਾਉਂਗੀ। ਕਿਉਂ ਆਏ ਸਾਲ ਜੀ 5-10 ਤਾਂ ਪੱਲੀਆਂ ਪਾੜ ਜਾਂਦੀਆਂ ਨੇ, ਪੱਲੜ ਵੀ ਆਏ ਸਾਲ ਇੱਕ ਅੱਧਾ ਖਰਾਬ ਹੋ ਹੀ ਜਾਂਦਾ। ਅਚਾਰ ਚੂਰ ਵੇਲੇ ਚੱਕ ਲੈਂਦਾ, ਇੱਧਰ ਦੱਬ ਲਿਆ, ਇੱਧਰ ਦੱਬ ਲਿਆ, ਐਂ ਚੱਲ ਕੇ ਚੱਲੀ ਜਾਂਦਾ ਕੰਮ। ਤੇ ਹੁਣ ਵਾਹਿਗੁਰੂ ਕਿਰਪਾ ਕਰੇ, ਨਾਲ ਤਾਂ ਪੱਲੀਆਂ ਪੁੱਲੀਆਂ ਧੋ ਕੇ ਵੀ ਸੁਕਾ ਕੇ ਸਾਰੀਆਂ ਤੈਹਾਂ ਮਾਰਦਾ।
ਹਾਂ, ਸੁੱਕ ਜਾਣ।
ਹਾਂ।
ਤੇ ਪੱਲੜ ਤਾਂ ਪਾੜ ਤਾਂ ਜਾਂਦੇ ਹੀ ਨੇ।
ਧੋਤੀਆਂ ਜਾਣ, ਸੁੱਕ ਤਾਂ ਆਪੇ ਜਾਣਗੇ।
ਹਾਂ, ਸੁੱਕ ਜਾਣਗੀਆਂ ਜਿਵੇਂ ਧੋਤੀਆਂ।
ਆਹ ਚਾਰ ਤੇ ਪਾ ਦਾਂਗੇ ਸਾਰੇ ਤੇ ਵਿਹੜਾ ਭਰ ਦਾਂਗੇ, ਖੱਟਾ ਖੱਟਾ ਵਿਹੜਾ ਕਰ ਦਾਂਗੇ।
ਤੇ ਬਹੁਤ ਜ਼ਿਆਦਾ ਪੱਲੀਆਂ ਨੇ ਪੁੱਤ।
ਉਰੇ ਆ ਪੁੱਤ ਓਏ।
ਕਿਉਂ ਅੱਗੇ ਤਾਂ ਨਾਲ ਹੁੰਦੇ ਧੋਤੀਆਂ ਜਾਂਦੀਆਂ।
ਆਇਆ।
ਹੁਣ ਧੋਤੀਆਂ ਨਹੀਂ, ਇੱਧਰ ਕਮਰੇ 'ਚ ਹੀ ਰੇਤੀ ਇਹਨਾਂ ਦਾ ਪੁੱਤ। ਕਮਰੇ 'ਚ ਹੀ ਚੱਕ ਲੈਂਦੇ ਬੋਰੀਆਂ, ਕਮਰੇ 'ਚ ਹੀ ਖਾਲੀ ਧਰ ਲੈਂਦੇ।
ਭਾਈ ਮਨਰਾਜ ਨੂੰ ਛੁੱਟੀ ਹੈ, ਕਹਿੰਦਾ ਮੇਰੇ ਨਾਲ ਚਿੜੀ ਬੱਲਾ ਖੇਡੋ। ਹੈ ਓਏ, ਮੇਰੇ ਨਾਲ ਖੇਡੇਗਾ?
ਚਾਚਾ ਖੇਡੂਗਾ ਕਿ ਚਾਚੇ ਨਾਲ ਕਿ ਦਾਦੂ ਨਾਲ?
ਜੋਤ ਨਾਲ ਖੇਡੇਗਾ? ਕਹਿੰਦਾ ਕਿ ਮੇਰੇ ਨਾਲ ਖੇਡੇਗਾ? ਖੇਡ ਲਿਆ ਕਰ ਆ ਕੇ ਮੇਰੇ ਕੋਲੇ, ਤੂੰ ਘੱਟ ਆਉਣਾ ਮੇਰੇ ਕੋਲੇ, ਆ ਜਾ ਕਰ।
ਉਹਨਾਂ ਨਾਲ ਹੀ ਖੇਡੂ ਇਹ ਤਾਂ।
ਚੰਗਾ।
ਆ ਕੇ ਹੰਭ ਜਾਂਦੇ ਨੇ, ਕੀ ਕਰਨ ਵਿਚਾਰੇ ਸਕੂਲੋਂ ਆ ਕੇ।
ਸਕੂਲੋਂ ਆ ਕੇ ਤਾਂ ਹੋਰ ਮਸਾਂ ਮੰਜਾ ਮਿਲਦਾ ਇਹਨਾਂ ਨੂੰ।
ਮੰਜਾ ਮਿਲਦਾ ਹੈ, ਹੋਰ ਗਰਮੀ ਚ ਉੱਥੇ।
ਆਪਣੇ ਵਾਲੇ ਜਮਾ ਹੰਬੇ ਆਉਂਦੇ ਨੇ, ਡੇਗਦੇ ਨੇ।
ਜਮਾ ਨਾ ਬੋਲਣ ਦੀ ਜਾਨ ਨਹੀਂ ਹੁੰਦੀ ਇਹਨਾਂ 'ਚ।
ਇੱਕ ਜੀ ਹੋਰ ਪ੍ਰੋਬਲਮ ਆ, ਇਹਨਾਂ ਨੇ ਫੀਸਾਂ ਲੈਂਦੇ ਨੇ ਅਕੈਡਮੀ ਵਾਲੇ, ਸਕੂਲਾਂ ਵਾਲੇ। ਕਾਲਾ ਇਹਦੇ 'ਚ ਏਸੀ ਹੈਗੇ ਨੇ ਇਹਦੇ ਸਕੂਲ 'ਚ ਤਾਂ। ਆਹ ਅਕੈਡਮੀ ਵਾਲੇ ਇਹਨਾਂ ਨੇ ਪੈਸੇ ਲੈ ਲੈਂਦੇ ਨੇ, ਏਸੀ ਨਹੀਂ ਹੈਗੇ, ਬੱਚਿਆਂ ਨੂੰ ਔਖਾ ਬਹੁਤ ਹੈ ਜੀ।
ਬਹੁਤ ਸਕੂਲਾਂ 'ਚ ਤਾਂ ਹੈਗੇ ਨੇ।
ਸਵੇਰੇ 8 ਵਜੇ ਦੇ ਗਏ ਹੋਏ 3 ਵਜੇ ਘਰੇ ਵੜਦੇ ਨੇ ਵਿਚਾਰੇ। ਹਜੇ ਤਾਂ ਇੰਨਾ ਸੁੱਖ ਆ ਜੀ, ਨੇੜੇ ਆ ਅਕੈਡਮੀ ਤੋਂ 5 ਮਿੰਟਾਂ ਦਾ ਰਾਹ ਹੈਗਾ, ਜਦੋਂ ਗੱਡੀ 'ਚ ਬਹਿ ਗਏ। ਚਲੋ ਵਿਚਾਰੇ ਕਰ ਗਏ, ਪਲੱਸ 2 ਕਰ ਗਏ, ਜੋਤ ਪਲੱਸ 2 ਕਰ ਜੂ 2 ਸਾਲਾਂ ਨੂੰ। ਨੀਤੂ ਦਾ ਇੱਥੇ ਹੀ ਕਰਾਵਾਂਗੇ, ਆਈਪੀਐਸ ਜਾਂ ਪੀਪੀਐਸ ਕੋਈ ਵੀ ਕੋਰਸ ਕਰੂਗੀ। ਚਲੋ ਪੜ੍ਹਨਾ ਇਹਨਾਂ ਨੇ ਸਾਰੇ ਆ, ਆਪਾਂ ਤਾਂ ਪੈਸੇ ਲਿਆਉਣ ਵਾਲੇ ਆ ਨਾ ਜੀ, ਸਿੱਧੇ ਰਾਹ ਪਾਉਣ ਵਾਲੇ ਆ।
ਹਾਂ, ਆਪੇ ਪੜਨਗੇ। ਐਂ ਪੁੱਤ ਤੂੰ ਦੇਖੇ ਨਾ ਬੋਰੀਆਂ ਹੀ ਪਈਆਂ ਨੇ, ਮਾੜਾ ਜਿਹਾ ਹਿਲਾ ਕੇ ਜੇ ਖੋਲੀ।
ਮੈਂ ਦਵਿੰਦਰ ਨੂੰ ਕਹਿਣਾ ਭੁੱਲ ਗਿਆ ਪਹਿਲਾਂ।
ਹਾਂ, ਐ ਨਾ ਖਿੱਚੋ, ਕਿਉਂ ਬਾਹਰਲਾ ਘਰ ਹੈ ਤੇ ਕੀੜੇ ਕੰਡੇ ਦੀ ਰੁੱਤ ਹੈ।
ਹੋਰ ਵਾਲੇ ਲੁਕਣ ਮਿੱਚੀ ਭਾਲਦੇ ਸੁੱਕੇ ਚ ਵੜਦੇ ਨੇ।
ਹਲਿਆ ਹਲਿਆ ਕੇ ਜੇ ਉੱਥੇ ਵੀ ਕੱਲੀ ਕੱਲੀ ਸਿੱਟੀ, ਐ ਨਾ ਸਿੱਟੀ।
ਜੋਤ ਕੰਘੇ ਨਾਲ ਕੱਢ ਲਈ, ਕੰਘੇ ਨਾਲ ਕੱਢ ਲਈ।
ਬੋਰੀ ਕੱਲੀ ਕੱਲੀ ਕਰਕੇ ਉਹ 'ਚ ਫੇਰ ਸਿੱਟੀ।
ਉਹ ਚ ਪਾਈਪ ਲਾਈਨ ਚ ਲੱਗ ਜਾਊ, ਬਾਹਲੀ ਗੌਰ ਨਾਲ ਧੋਣੇ ਪੈਣਗੇ।
ਹਾਂ, ਫੇਰ ਬੰਦ ਕਰੀ ਤਾਂ ਧੋ ਲਿਓ।
ਬੰਦ ਕਰੀ ਤੋਂ ਕਿਵੇਂ ਲੋਟ ਆਊ ਬੀਬੀ, ਗੰਦ ਮੰਦ ਨਿਕਲੂ ਨਾਲ ਦੀ ਜਾਈ ਜਾਓ।
ਅੱਛਾ, ਬਸ ਐ ਨਾ ਕਹੋ ਵੀ ਦੋ ਚਾਰ ਬੋਰੀਆਂ ਹੀ ਸਿੱਟਤੀਆਂ, ਕੱਲੀ ਕੱਲੀ ਬੋਰੀ ਕਰਕੇ ਸਿੱਟੋ, ਇੰਨੀ ਕੁ ਮੇਰੀ ਗੱਲ ਮੰਨਿਓ। ਬਾਕੀ ਤੁਸੀਂ ਆਪ ਹੀ ਸਿਆਣੇ ਹੋ। ਤੇ ਕੀੜੇ ਕੰਡੇ ਦੀ ਰੁੱਤ ਆ, ਇੱਕ ਪਈਆਂ ਇੱਧਰ ਬਾਹਰਲੇ ਕਮਰੇ 'ਚ ਨੇ, ਵਿੱਚ ਹੀ ਲੁੱਕ ਕੇ ਬਹਿ ਜਾਂਦੇ ਨੇ ਅੱਜ ਕੱਲ੍ਹ ਤਾਂ ਬਾਬੇ। ਊਂ ਬਾਬੇ ਕਹਿੰਦੇ ਨੇ, ਊਂ ਦੇਖ ਕੇ ਅਗਲਾ ਸੋਚਣ ਲੱਗਦਾ।
ਬਾਬੇ ਕਾਹਦੇ ਨੇ, ਸੱਪ ਨੇ ਉਹ ਵੀ ਤੁਸੀਂ ਬਾਬੇ ਬਣਾਈ ਬੈਠੇ।
ਹਾਂ, ਸੱਪ ਹੋਰ ਇਹ ਤਾਂ ਥੋੜਾ ਜਿਹੀ ਥਾਂ 'ਚ ਹੀ ਇਕੱਠੇ ਹੋ ਕੇ ਬਹਿ ਜਾਂਦੇ ਨੇ।
ਇਹ ਕੀ ਕਿਸੇ ਦੇ ਸਕੇ ਹੁੰਦੇ ਨੇ?
ਕੱਚੀ ਪਿੱਲੀ ਰੁੱਤ ਹੈਗੀ।
ਕਹਿੰਦੇ ਨਾ ਹੁੰਦੇ ਨੇ ਸੱਪਾਂ ਨੂੰ ਕਿੰਨਾ ਮਰਜ਼ੀ ਦੁੱਧ ਪਿਆਈਏ, ਡੰਗਦੇ ਤੇ ਡੰਗ ਤਾਂ ਮਾਰਦੀ ਨਹੀਂ।
ਹੋਰ
ਇਹ ਕਾਹਦੇ ਹੁੰਦੇ ਨੇ ਬਾਬੇ?
ਹੋਰ ਬੋਰੀਆਂ ਬੋਰੀਆਂ ਤੇ ਵੱਧ ਲੁਕਦੇ ਹੁੰਦੇ ਨੇ।
ਇਧਰੋਂ ਬੋਰੀਆਂ ਕੱਢਦੇ, ਨਵੀਆਂ ਬੋਰੀਆਂ ਨੇ ਜਿਹੜੀਆਂ ਪੱਲੀਆਂ ਨੇ, ਪੱਲੀਆਂ ਕੱਢਦੇ।
ਹਾਂ, ਨਵੀਆਂ ਨੇ।
ਉਰੇ 10 ਪੱਲੀਆਂ ਪਈਆਂ ਹੋਣੀਆਂ, ਧੋਣ ਵਾਲੀਆਂ ਨੇ ਸਾਰੀਆਂ, ਤੈਅ ਮਾਰਨ ਵਾਲੀਆਂ ਸਾਰੀਆਂ।
ਹਾਂ, ਧੋਣ ਵਾਲੀਆਂ ਨੇ ਹੋਰ।
ਤੇ ਫਿਰ ਤਾਂ ਟੰਗ ਦਾਂਗੇ ਨਾ, ਬੋਰੀਆਂ ਪੱਲੀਆਂ ਇਹ ਚ ਪਾਵਾਂਗੇ।
ਸੁੱਖ ਨਾਲ ਜਿੱਡਾ ਘਰ ਹੁੰਦਾ ਉਨਾ ਹੀ ਆਪਾਂ।
ਰੱਸੀ ਆ ਤਾਂ ਬੰਨਾਂਗੇ ਪਈਆਂ
ਹਾਂ, ਇੱਕ ਤਾਂ 50 ਬੋਰੀਆਂ ਦਾ ਪੱਲੜ ਕਰਾ ਲਾਂਗੇ ਉਹ ਤੋਂ ਬਹੁਤ ਹੈ
ਭੱਜ ਗਈ।
ਲਾਈਟ ਭੱਜ ਗਈ।
ਇਕੱਠਾ ਹੀ, ਤੇ ਪੰਜ ਕਰਾ ਲਾਂਗੇ, ਪੰਜ ਪੰਜ ਬੋਰੀਆਂ ਨੇ, 25 ਬੋਰੀਆਂ ਨੇ, ਪੰਜ ਲਾ।
ਉਹ ਨਾ 25 ਬੋਰੀਆਂ
ਤੇ ਦੇਖੋ ਜੀ ਜੋਤ
ਆਏ ਸਾਰੀ ਮੱਝਾਂ ਇੱਧਰ ਨਹੀਂ ਹੈਗੀਆਂ। ਆ ਕੀ ਹੈਗਾ?
ਤੇ ਡੈਡੀ ਕੱਢ ਰਿਹਾ ਮੱਝਾਂ।
ਚਲਾ ਤਾਂ ਨਹੀਂ ਤੂੰ?
ਹਾਂ ਡੈਡੀ,
ਚਲੋ ਚਲੋ ਚਲੋ, ਹੁਣ ਕੱਖ ਲੱਗੀ ਖਾਣਾ। ਚੱਲ ਚੱਲ, ਨਾ ਕੇ ਕਾਲੀਆਂ ਕਾਲੀਆਂ ਨਿਕਲ ਜਾਂਦੀਆਂ ਅੰਦਰ ਲੱਗਿਆ। ਆਹ ਝੋਟੀ ਦਾ ਪਤਾ ਲੱਗਣ ਲੱਗ ਗਿਆ ਹੁਣ।
ਉਹ ਕਰਿਆ ਦੇ ਪਤਾ ਲੱਗੂਗਾ।
ਆ ਜਾ,
ਇਹ ਪੂਰੀ ਜੀ ਉਹਦੀ ਮਸਤੀ ਚ ਨਹੀਂ ਗਿਆ। ਹੁਣ ਖੋਲਤੇ ਆ ਟੋਬੇ ਚੋਂ, ਹੁਣ ਨਾ ਆ ਗਿਆ।
ਤਾਰ ਤੇ ਚੜੂਗੀ, ਤਾਰ ਬੰਨਦੇ ਇੱਥੇ। ਅੜ ਜਾ, ਹੁਣ ਪੈਰ ਮਾਰੇ ਪੈਂਦਾ ਤੇਰਾ। ਇੱਧਰ ਕਿੱਧਰ ਜਾਣੀ ਹੈ?
ਮੈਂ ਤਾਂ ਪੱਲੀ ਇੱਕ ਨਵੀਂ ਹੀ ਨਿਕਲੇਗੀ ਉਹ ਤਾਂ।
ਨਵੀਆਂ ਹੈਗੀਆਂ, ਕਈ ਪੱਲੀਆਂ ਨੇ ਇੱਥੇ, ਕਈ ਪੱਲੀਆਂ ਰਹੀਆਂ। ਉਹ ਝੋਟੀ ਦੀ ਬੜੀ ਬਾਹਰੇ ਗਿਰਦੀ ਹੈ ਯਾਰ ਝੋਟੀ ਦੀ।
ਹੂੰ, ਕਿੱਧਰ ਨੂੰ ਵਾਗੀ ਆਹ ਵੀ ਬਾਹਰ ਜਾ ਲੋਟ ਕਰਾਉਣੇ ਆ।
ਦੇਖੋ ਜੀ, ਉਹ ਸੀ ਉਧਰ ਭਾਗੀ ਬਾਹਰਲੇ ਘਰੇ ਬਣੀ। ਸਰ ਤੇ ਜੀ ਫੇਰ ਭੂਰ ਜੀ ਪੈਣ ਲੱਗ ਗਈ, ਹਟ ਜਾਂਦੀ ਆ, ਭੂਰ ਪੈਣ ਲੱਗ ਜਾਂਦੀ ਆ। ਉਹ ਆ ਗਈ ਇੱਧਰੋਂ, ਬਾਹਰਲੇ ਘਰੇ ਬਾਗੀ ਸੀ ਖੇਤ।
ਅੰਦਰ ਬਥੇਰਾ ਪਾਣੀ ਪੀਂਦੇ ਨੇ, ਪਤਾ ਨੀ ਕੀ ਦਰਿਆ ਲੱਗਿਆ ਨਾ। ਅਗਲਾ ਕਹੀ ਦਿੰਦਾ ਜੀ ਮੱਝਾਂ ਰੱਖੀਆਂ ਨੇ, ਕਹੀ ਦਿੰਦਾ ਅਗਲਾ ਮੱਝਾਂ ਰੱਖੀਆਂ ਨੇ, ਮੱਝਾਂ ਸਾਂਭਣੀਆਂ। ਇਹਨਾਂ ਦੇ ਵਿੱਚ ਪਸ਼ੂ ਹੋਣਾ ਪੈਂਦਾ, ਪਸ਼ੂਆਂ 'ਚ ਬਹੁਤ ਮਿਹਨਤ ਆਉਂਦੀ ਹੈਗੀ। ਇਹ ਤਾਂ ਮਹਾਰਾਜ ਦੀ ਕਿਰਪਾ, ਉਰੇ ਤਲਿਆਈ ਜੀ ਬਣ ਗਈ ਆ ਨਹਾਉਣ ਨੂੰ ਮੱਝਾਂ ਦੇ। ਤੇ ਚਲੋ ਇੱਥੋਂ ਖੋਲ ਕੇ ਮੱਝਾਂ ਵਿੱਚ ਵੜ ਜਾਂਦੀਆਂ ਆਟੋਮੈਟਿਕ ਹੀ, ਆਪੇ ਨਿਕਲ ਆਉਂਦੀਆਂ ਨੇ। ਇਹ ਤਾਂ ਇਹ ਜਾਨ ਸੌਖੀ ਹੈਗੀ। ਉਹ ਸੁਣਦੀ ਨਹੀਂ। ਅੰਦਰ ਹੀ ਬੰਨ ਲੂ ਫਿਰ।
ਲੋ ਦੇਖਿਓ ਜੀ, ਫੇਰ ਤਲਾਅ 'ਚ ਵਗ ਗਏ। ਐ ਵਾਲੀਆਂ ਭੈੜੀਆਂ ਨੇ ਸਾਡੀਆਂ ਮੱਝਾਂ।
ਲਓ ਆਪਾਂ ਚੀਰ ਰਹੇ ਹਾਂ ਫਲੀਆਂ। ਕੰਮ ਧੰਦਾ ਹੋ ਗਿਆ ਜਿਹੜਾ ਮੇਰੇ ਕਰਨ ਵਾਲਾ ਸੀ। ਤੇ ਇਹ ਬਰੀਕੀ ਕੰਮ ਹੁੰਦਾ ਤੇ ਕੱਚੀਆਂ ਨੇ ਫਲੀਆਂ ਚੀਰਨ ਵਾਲੀਆਂ। ਕੱਲ ਤਰਸੇਮ ਗਿਆ ਸੀ ਬਰਨਾਲੇ ਆਪਦੇ ਕੰਮ, ਉੱਥੋਂ ਲਿਆ ਕੇ ਆਉਂਦਾ ਹੋਇਆ। ਤੇ ਮੈਂ ਕਿਹਾ ਹੌਲੀ ਹੌਲੀ ਮੈਂ ਚੀਰ ਲੈਂਦੀ ਹਾਂ, ਲਿਓ ਭਾਈ ਮੈਨੂੰ ਉਰੇ ਧਰੋ ਮੰਜੇ ਤੇ ਸਮਾਨ। ਤੇ ਹੌਲੀ ਹੌਲੀ ਆਪਾਂ ਸਬਜ਼ੀ ਡੁੰਗ ਕੇ ਕੱਟ ਕੇ ਆਪਾਂ ਰੱਖ ਦਾਂਗੇ। ਤੇ ਪੁੱਤ ਆਪੇ ਅਮਨ ਬਣਾ ਲੂਗੀ ਫਿਰ, ਹਨਾ। ਤੇ ਨੀਤੂ ਕਹਿੰਦੀ ਆ ਵੀ ਤੀਆਂ ਤੇ ਲੈ ਕੇ ਚੱਲੀ ਵੀ ਤੀਆਂ ਤੇ। ਦੇਖਦੇ ਆ, ਵਾਹਿਗੁਰੂ ਸੁੱਖ ਰੱਖੇ, ਦਿਖਾ ਕੇ ਲਿਆਵਾਂਗੇ ਨੀਤੂ ਨੂੰ ਤੀਆਂ ਆਥਣੇ। ਤੇ ਮੈਂ ਕਿਹਾ ਸਬਜ਼ੀ ਪਾਣੀ ਕੱਟਦੀ ਆਪਾਂ ਕੰਮ ਧੰਦਾ ਹੋਰ ਕਰਦੇ ਆ, ਅਮਨ ਦੇ ਤਾਂ ਰਹਿੰਦੇ ਨੇ, ਮੇਰੇ ਕੰਮ ਹੋ ਗਏ। ਤੇ ਮੈਂ ਕਿਹਾ ਧੀਏ ਲਿਆ ਮੈਨੂੰ ਫੜਾ ਦੇ ਉਰੇ ਸਬਜ਼ੀ। ਇਹ ਬਰੀਕੀ ਜਿਹਾ ਕੰਮ ਹੈ, ਕੱਚੀਆਂ ਹੋ ਨੇ ਫਲੀਆਂ, ਛੋਟੀਆਂ ਨੇ ਹਜੇ ਤਾਂ, ਕੱਚੀਆਂ ਨੇ ਹਜੇ। ਕੋਲੇ ਫਲੀਆਂ ਐਡੀਆਂ ਐਡੀਆਂ ਕੀ ਨੇ, ਉਹ ਸੋਹਣੀਆਂ ਨੇ, ਕੱਚੀਆਂ ਨੇ ਵਧੀਆ। ਤੇ ਹੌਲੀ ਹੌਲੀ ਆਪਾਂ ਕੱਟ ਲਵਾਂਗੇ, ਕੱਟ ਕੇ ਸਮਾਰ ਕੇ ਇਹਦਾ ਗੰਢਾਂ ਦਾ ਛਿੱਲ ਦਾਂਗੇ। ਇੰਨੇ ਫਲੀਆਂ ਲੈ ਲਈਆਂ। ਫੇਰ ਆ ਮਿਰਚਾਂ ਲੈਤੀਆਂ ਨੇ, ਤੁਹਾਨੂੰ ਪਤਾ ਹੀ ਹੈ ਲਾਲ ਮਿਰਚਾਂ ਦਾ ਅਚਾਰ ਖਰਾਬ ਨਹੀਂ ਹੁੰਦਾ। ਹੌਲੀ ਹੌਲੀ ਇਹਨਾਂ ਨੂੰ ਡੁੰਗ ਲਾਂਗੇ, ਡੁੰਗ ਕੇ ਇਹਨਾਂ ਦੇ ਢਿੱਡ ਪਾੜ ਕੇ ਚੀਰੇ ਲਾ ਕੇ ਇਹਨਾਂ ਨੂੰ ਪਾ ਲਾਂਗੇ। ਕਿਉਂ ਸਾਲ ਭਰ ਮੌਜ ਮਾਰਾਂਗੇ ਫਿਰ। ਲਾਲ ਮਿਰਚ ਦਾ ਅਚਾਰ ਕਦੇ ਖਰਾਬ ਨਹੀਂ ਹੁੰਦਾ, ਹਰੀ ਦਾ ਵੀ ਨਹੀਂ ਹੁੰਦਾ, ਲਾਲ ਦਾ ਤਾਂ ਜਮੀ ਨਹੀਂ ਹੁੰਦਾ। ਸਿਰਕਾ ਸੁਰਕਾ ਪਾ ਕੇ, ਜਮੈਣ ਰਾਈ ਪਾ ਕੇ ਇਹਦੇ ਰਲਾ ਕੇ ਪਾ ਦੇ, ਉੱਤੇ ਥੋੜਾ ਜਿਹਾ ਸਿਰਕਾ ਪਾ ਦੇ, ਫਿਰ ਜਮੀ ਨਹੀਂ ਖਰਾਬ ਹੁੰਦਾ ਪੁੱਤ।
ਤੇ ਇਹੋ ਜਿਹੇ ਆਪਣੇ ਕੰਮ ਧੰਦੇ ਚੱਲੀ ਜਾਂਦੇ ਨੇ ਬੇਟਾ। ਤੇ ਆਪਾਂ ਫਲੀਆਂ ਕੱਟ ਲੈਂਦੇ ਹਾਂ ਤੇ ਮੈਂ ਤਾਂ ਨਹਾ ਨੂੰ ਵੀ ਲਈ ਵਧੀਆ।
ਬੀਬੀ, ਮਾੜੀ ਜੀ ਕਰ ਦਿਓ।
ਲੈ ਨੀਤੂ ਲੈਣ ਆਈ ਆ ਕਰਦ, ਪਿਆਜ਼ ਕੱਟਣਾ।
ਨਹੀਂ, ਉਹ ਨਿੰਬੂ ਹੀ ਕੱਟਣਾ।
ਅੱਛਾ, ਨਿੰਬੂ ਕੱਟਣਾ, ਕੱਟੋ ਭਾਈ ਨਿੰਬੂ।
ਲੱਸੀ ਚ ਪਾਉਣਾ।
ਲੱਸੀ ਚ ਪਾਓ ਨਿੰਬੂ, ਹਾਂ ਵਧੀਆ ਰਹਿੰਦਾ ਲੱਸੀ ਚ। ਤੇ ਰੋਟੀ ਖਾਂਦੇ ਨੇ ਇਹ, 10 ਵੱਜ ਗਏ, ਪੂਰੇ 10 ਵੱਜ ਗਏ। ਬੱਚੇ ਖਾਂਦੇ ਨੇ ਰੋਟੀ, ਮੈਂ ਤਾਂ ਖਾ ਲਈ ਤੇ ਆਪਦੀ। ਤੇ ਫਿਰ ਹੁਣ ਤੁਹਾਨੂੰ ਪਤਾ ਹੀ ਆ, ਜੋ ਵੀ ਤਾਂ ਉਧਰ ਬੋਰੀਆਂ ਤੇ ਲਮਕੀ ਜਾਂਦਾ 8 ਵਜੇ ਦਾ। ਤਰਸੇਮ ਥੋੜਾ ਜਿਹਾ ਕੱਦੂ ਕਰਕੇ ਆਇਆ ਵਿਚਾਰਾ, ਕੰਮ 'ਚ ਸਾਰੇ ਡਟੇ ਬਟੇ ਰਹਿੰਦੇ ਨੇ ਪੂਰੇ। ਹੈਂ, ਅਮਨ ਦੇ ਕੰਮ ਮੁੱਕਣਗੇ 11-12 ਵਜੇ। ਉਹ ਵੀ ਹੁਣ ਰੋਟੀ ਖਾ ਰਿਹਾ ਸਾਰਾ ਪਰਿਵਾਰ, ਮੈਂ ਪਹਿਲਾਂ ਖਾ ਲਈ ਤੀ ਤੇ ਤਾਂ ਹੀ ਮੈਂ ਬਹਿ ਗਈ ਸਬਜ਼ੀ ਤੇ। ਮੈਂ ਕਿਹਾ ਬਰੀਕੀ ਦਾ ਕੰਮ ਹੁੰਦਾ, ਇੰਨੇ ਕੋਈ ਭੈਣ ਭਾਈ ਕੋਈ ਨਾ ਕੋਈ ਹੋਰ ਆ ਜਾਊਗਾ, ਫਿਰ ਉਹਦੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਆਪਾਂ ਬਹਿ ਕੇ। ਤੁਹਾਨੂੰ ਪਤਾ ਹੀ ਹੈ ਵੀ ਤੀਆਂ ਦਾ ਤਿਉਹਾਰ ਚੱਲ ਰਿਹਾ, ਕੋਈ ਨਾ ਕੋਈ ਆਪਣੇ ਕੋਲ ਕੱਪੜਾ ਲੈਣ ਆ ਜਾਂਦੀ ਹੈ, ਕੋਈ ਸੂਟ ਲੈਣ ਆ ਗਈ, ਕੋਈ ਚੁੰਨੀ ਲੈਣ ਆ ਗਈ ਭੈਣ। ਐਦਾਂ ਦਾ ਕੰਮ ਪੁੱਤ ਆਪਣਾ ਚੱਲੀ ਜਾਂਦਾ। ਵਾਹਿਗੁਰੂ ਤੰਦਰੁਸਤੀ ਰੱਖੇ, ਧੰਦਾ ਕੋਈ ਵੀ ਨਹੀਂ ਮਾੜਾ ਹੁੰਦਾ, ਕੋਈ ਵੀ ਕਰੀਏ ਆਪਾਂ, ਮਹਾਰਾਜ ਉਹ 'ਚ ਤਰੱਕੀ ਦੇਵੇ, ਹਨਾ। ਵਾਹਿਗੁਰੂ ਤਰੱਕੀ ਦੇਵੇ ਤਾਂ ਬੰਦਾ ਆਪੇ ਪਾਸ ਹੋ ਜਾਂਦਾ, ਇਕੱਲੇ ਨਹੀਂ ਆਪਾਂ ਹੁੰਦੇ ਜੇ ਵਾਹਿਗੁਰੂ।